ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਰ, ਤੁਸੀਂ ਜਿਹੜਾ ਹੈਗਾ ਦਸਤਾਰ ਸਿਖਲਾਈ ਕੈਂਪ ਲਗਾਇਆ ਹੈਗਾ ਹੈ, ਤੁਹਾਡੇ ਜ਼ਿਹਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ ਤੇ ਕਦੋਂ ਤੋਂ ਤੁਸੀਂ ਲਗਾ ਰਹੇ ਹੈਗੇ ਹੋ ਜੀ?
ਸਾਡਾ ਲੁਧਿਆਣੇ ਵਿੱਚ ਵੀ ਦਸਤਾਰ ਸਿਖਲਾਈ ਸੈਂਟਰ ਚੱਲਦਾ ਹੈ 2004 ਤੋਂ। ਸਾਡਾ ਮਨ ਸੀਗਾ ਕਿ ਕਿਸੇ ਤਰੀਕੇ ਨਾਲ ਸੇਵਾ ਕੀਤੀ ਜਾਵੇ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਦਿਨਾਂ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਸ਼ਰਧਾਂਜਲੀ ਭੇਟ ਕਰਨਾ ਚਾਹੁੰਦੇ ਸੀ। ਤੇ ਸਾਡਾ ਮਨ ਕੀਤਾ ਕਿ ਲੰਗਰ ਤਾਂ ਬਹੁਤ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਸੀਗੇ, ਜਦੋਂ ਵੀ ਅਸੀਂ ਆਉਂਦੇ ਸੀਗੇ ਬਹੁਤ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਅਸੀਂ ਕਹਿੰਦੇ ਕਿ ਵੱਖਰਾ ਲੰਗਰ ਲਗਾਇਆ ਜਾਵੇ ਜਿਹੜਾ ਦਸਤਾਰਾਂ ਦਾ ਲੰਗਰ ਹੋਵੇ, ਕਿਉਂਕਿ ਦਸਤਾਰ ਜਦੋਂ ਵੀ ਕੋਈ ਬੰਦਾ ਲੈਂਦਾ, ਉਹਨੂੰ ਲੱਗਦਾ ਕਿ ਮਹਿੰਗੀ ਹੈ ਯਾਰ ਦਸਤਾਰ, ਰੇਟ ਵੱਧ ਰਿਹਾ 80 ਰੁਪਏ ਮੀਟਰ, 90 ਰੁਪਏ ਮੀਟਰ। ਤੇ ਸਾਡੀ ਕੋਸ਼ਿਸ਼ ਸੀ ਕਿ ਦਸਤਾਰ ਸਿਖਾਈਏ ਵੀ, ਦਸਤਾਰਾਂ ਬੰਨੀਏ ਵੀ ਤੇ ਦਸਤਾਰਾਂ ਦਈਏ ਵੀ ਟੋਟਲੀ ਫ੍ਰੀ। ਇਹ ਫਿਰ ਸਾਡਾ ਪਲਾਨ ਹੋਇਆ ਤੇ ਵੀ ਅਸੀਂ ਦਸਤਾਰ ਦਾ ਲੰਗਰ ਲਗਾਈਏ ਕਿਸੇ ਤਰੀਕੇ ਜੀ।
ਸਰ, ਜਦੋਂ ਤੁਸੀਂ ਪਹਿਲੀ ਵਾਰੀ ਇਹ ਲੰਗਰ ਲਗਾਇਆ ਸੀਗਾ ਤਾਂ ਕਿਹੋ ਜਿਹਾ ਹੁੰਗਾਰਾ ਲੋਕਾਂ ਨੇ ਤੁਹਾਨੂੰ ਉਸ ਸਮੇਂ ਦਿੱਤਾ ਸੀ ਤੇ ਅੱਜ ਦੇ ਸਮੇਂ ਜਿਵੇਂ ਤੁਹਾਡਾ 11ਵਾਂ ਜਿਹੜਾ ਹੈ ਸਿਖਲਾਈ ਕੈਂਪ ਚੱਲ ਰਿਹਾ ਹੈਗਾ ਆ, ਅੱਜ ਦੇ ਸਮੇਂ 'ਚ ਕਿਹੋ ਜਿਹਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਆ?
ਸਟਾਰਟਿੰਗ ਤੇ ਜਦੋਂ ਅਸੀਂ 2003 ਵਿੱਚ ਸ਼ੁਰੂ ਹੋਇਆ, 2013 ਦੇ ਵਿੱਚ ਅਸੀਂ ਸ਼ੁਰੂ ਕੀਤਾ, ਸਾਨੂੰ ਇਹ ਸਾਡਾ 11ਵਾਂ ਦਸਤਾਰ ਕੈਂਪ ਹੈ। ਵੀ ਉਦੋਂ ਸਟਾਰਟਿੰਗ ਤੇ ਬਹੁਤ ਜ਼ਿਆਦਾ ਕਰੇਜ਼ ਸੀਗਾ, ਜਿਵੇਂ ਕਟਿੰਗ ਕਰ ਰਹੇ ਮੁੰਡੇ, ਟ੍ਰੈਂਡ ਦੇ ਵਿੱਚ ਸੀਗਾ ਕਟਿੰਗ, ਹੇਅਰ ਸਟਾਈਲ ਇਦਾਂ ਦੇ ਚੱਲ ਰਹੇ ਸੀ ਸਿੰਗਰਾਂ ਦੇ, ਉੱਦਾਂ ਦੇ ਲੋਕੀ ਚੱਲਣ ਲੱਗੇ, ਪਰ ਸਾਨੂੰ ਇੰਨਾ ਉਦੋਂ ਰਿਸਪੌਂਸ ਨਹੀਂ ਮਿਲਦਾ ਸੀਗਾ। ਪਰ ਸਾਡੀ ਕੋਸ਼ਿਸ਼ ਰਹੀ ਹੈ ਕਿ 2, 4, 5 ਜਿੰਨੇ ਸਾਡੇ ਵੀਰ ਜੁੜਦੇ ਨੇ ਜੁੜਨ, ਸਟੈਪ ਬਾਈ ਸਟੈਪ ਚੱਲਦੇ ਆ। ਸਾਡੇ 11ਵਾਂ ਕੈਂਪ ਦੇ ਵਿੱਚ ਸਾਡੇ ਕੋਲ ਗਿਣਤੀ ਨਹੀਂ ਹੈਗੀ ਜਿਹੜੇ ਵੀਰ ਪ੍ਰਣ ਕਰ ਚੁੱਕੇ ਨੇ, ਜਿਹੜੇ ਵੀਰ ਦਸਤਾਰਾਂ ਸਜਾ ਰਹੇ ਨੇ ਤੇ ਜਿਹੜੇ ਵੀਰ ਪਿਛਲੇ ਸਾਲ ਦੱਸ ਕੇ ਜਾਂਦੇ ਨੇ ਕਿ ਅਸੀਂ ਦਸਤਾਰ ਲਈ ਸੀਗੀ ਕਿ ਅਸੀਂ ਅਗਲੀ ਵਾਰੀ ਹੁਣ ਕੇਸ ਵੀ ਰੱਖੇ ਨੇ ਤੇ ਦਸਤਾਰ ਸਜਾ ਵੀ ਰਹੇ ਹਾਂ। ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਜੀ 11 ਸਾਲ ਦੇ ਵਿੱਚ, ਬਹੁਤ ਸੋਹਣਾ। ਆਉਣ ਵਾਲਾ ਟਾਈਮ ਵੀ ਸਾਨੂੰ ਲੱਗਦਾ ਕਿ ਜਿਹੜੇ ਵੀਰ ਹਾਲੇ ਵੀ ਪਤਿਤ ਨੇ, ਕੇਸਾਂ ਤੋਂ ਰਹਿਤ ਨੇ ਜਾਂ ਅੰਮ੍ਰਿਤ ਨਹੀਂ ਛਕਿਆ ਹੋਇਆ, ਉਹ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਜੁੜ ਜਾਣਗੇ ਬਹੁਤ ਜਲਦੀ। ਬਹੁਤ ਵਧੀਆ ਰਿਜ਼ਲਟ ਮਿਲ ਰਿਹਾ।
ਤੁਹਾਡੇ ਕੋਲੋਂ ਜਿਵੇਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਬੱਚੇ ਆਉਂਦੇ ਹੈਗੇ ਆ, ਨੌਜਵਾਨ ਆਉਂਦੇ ਹੈਗੇ, ਜਿਹੜੇ ਕਹਿੰਦੇ ਹੈਗੇ ਅਸੀਂ ਕੇਸਾਂ ਨੂੰ ਰੱਖਾਂਗੇ ਤੇ ਦਸਤਾਰਾਂ ਨੂੰ ਸਜਾਵਾਂਗੇ, ਹਨਾ? ਕਿਸ ਉਮਰ ਵਰਗ ਦੇ ਲੋਕ ਜ਼ਿਆਦਾ ਜਿਹੜੇ ਹੈਗੇ ਆ ਤੁਹਾਡੇ ਕੋਲ ਪ੍ਰਣ ਕਰਕੇ ਜਾਂਦੇ ਆ?
ਜਿਹੜੇ ਨੌਜਵਾਨ ਨੇ, ਹੁਣ ਦੀ ਪੀੜ੍ਹੀ ਹੈ, ਉਹ ਇੱਕ ਤਾਂ ਟ੍ਰੈਂਡ ਹੋ ਗਿਆ ਪੱਗਾਂ ਦਾ, ਫਿਲਮਾਂ ਦੇ ਵਿੱਚ ਤੁਸੀਂ ਕਹਿ ਲਓ ਸਿੰਗਰ ਥਰੂ ਜਾਂ ਵੈਸੇ ਸਟਾਈਲ ਬੜੇ ਚੱਲ ਪਏ ਨੇ ਪੱਗਾਂ ਦੇ ਸੋਹਣੇ ਸੋਹਣੇ, ਹਨਾ, ਜਿਵੇਂ ਬੰਨੇ ਹੋਏ ਨੇ ਅੱਜ ਕੱਲ੍ਹ ਵਟਾਂ ਵਾਲੀ ਸਟਾਈਲ ਚੱਲਦੇ ਆ, ਤੇ ਉਹਦੇ ਅਕੋਰਡਿੰਗ ਨੌਜਵਾਨ ਜਿਹੜੀ ਪੀੜ੍ਹੀ ਹੈ ਵੀ ਜਿੰਨੇ ਤੁਸੀਂ ਕਹਿ ਸਕਦੇ ਹੋ 14 ਸਾਲ ਤੋਂ ਲੈ ਕੇ 22-23 ਸਾਲ ਦੇ ਮੁੰਡੇ ਜਿਨ੍ਹਾਂ ਨੂੰ ਬਹੁਤ ਲੋੜ ਸੀਗੀ, ਉਹ ਸਾਡੇ ਵੀਰ ਕਾਫੀ ਜੁੜ ਚੁੱਕੇ ਨੇ। ਤੇ ਵੱਡਿਆਂ ਨੂੰ ਤਾਂ ਨੌਲੇਜ ਹੈਗੀ ਹੈ, ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਜੋੜਨ, ਗੁਰਬਾਣੀ ਬਾਰੇ ਦੱਸਣ। ਕਿਉਂਕਿ ਪਰਸੋਂ ਜਦੋਂ ਮੈਂ ਆਉਣਾ ਸੀ ਇੱਥੇ, ਮੈਂ ਇੱਕ ਬੱਚੇ ਦੇ ਆਪਣੇ ਹੀ ਸੈਂਟਰ ਤੇ ਦਸਤਾਰ ਸਜਾ ਰਿਹਾ ਸੀ ਤੇ ਉਹਦੇ ਕਟਿੰਗ ਵੀ ਸੀਗੀ ਤੇ ਉਹ ਬੜਾ ਨਾ ਕਾਹਲੀ ਕਰ ਰਿਹਾ ਸੀ, ਕਹਿੰਦਾ ਯਾਰ, ਕਹਿੰਦਾ ਸਰ ਮੇਰੇ ਦਸਤਾਰ ਬੰਨ੍ਹੋ ਫਟਾਫਟ। ਮੈਂ ਕਿਹਾ ਬੇਟਾ ਕਿੱਥੇ ਆਣਾ, ਫਤਿਹਗੜ੍ਹ ਸਾਹਿਬ?
ਕਹਿੰਦਾ ਨਹੀਂ। ਮੱਥੇ ਤੇ ਵੱਟ ਪਿਆ, ਕਹਿੰਦਾ ਨਹੀਂ। ਮੈਂ ਕਿਹਾ ਕਿ ਉੱਥੇ ਨਹੀਂ ਗਿਆ? ਕਹਿੰਦਾ ਕਦੇ ਗਏ ਹੀ ਨਹੀਂ। ਮੈਂ ਕਿਹਾ ਯਾਰ, ਤੁਹਾਨੂੰ ਕਦੀ ਨਹੀਂ ਦੱਸਿਆ ਪੇਰੈਂਟਸ ਨੇ ਉੱਥੇ ਕੀ ਹੁੰਦਾ? ਕਹਿੰਦਾ ਇੰਨਾ ਪਤਾ ਹੈ ਕਿ ਸ਼ਹੀਦੀਆਂ ਹੋਈਆਂ ਸੀਗੀਆਂ ਤੇ ਸਾਨੂੰ ਉਹਦੇ ਤੇ ਮਾਣ ਹੋਣਾ ਚਾਹੀਦਾ। ਮੈਂ ਕਿਹਾ ਬੇਟਾ, ਉੱਥੇ ਹੋਇਆ ਕੀ ਹੈ? ਕਹਿੰਦਾ ਸਰ, ਨਹੀਂ ਪਤਾ। ਮੈਂ ਕਿਹਾ ਤੂੰ ਹੁਣ ਕਿੱਥੇ ਜਾ ਰਿਹਾ? ਕਹਿੰਦਾ ਮੇਰਾ ਬਰਥਡੇ ਆ, ਅਸੀਂ ਫੰਕਸ਼ਨ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਮੈਂ ਕਿਹਾ ਬੇਟਾ, ਇਸ ਟਾਈਮ ਕੋਈ ਵੀ ਖੁਸ਼ੀ ਨਹੀਂ ਮਨਾਉਂਦਾ, ਭਾਵੇਂ ਉਹ ਵਿਆਹ ਵਾ, ਭਾਵੇਂ ਬਰਥਡੇ ਆ, ਭਾਵੇਂ ਕੁਝ ਵੀ ਆ। ਉਹ ਕਹਿੰਦਾ ਸਰ, ਇਹ ਚੀਜ਼ ਨੂੰ ਮਨਾ ਕੀ ਆ? ਬਈ ਦੱਸਣ ਦੀ ਗੱਲ ਇਹ ਮੈਂ ਸਮਝਾ ਰਿਹਾ ਕਿ ਸਾਡੇ ਜਿਹੜੇ ਬੱਚੇ ਬਹੁਤ ਹੀ ਕਨਵੈਂਟ ਸਕੂਲਾਂ 'ਚ ਪੜ੍ਹ ਰਹੇ ਨੇ ਜਾਂ ਅਮੀਰ ਲੋਕਾਂ ਦੇ ਬੱਚੇ ਨੇ, ਉਹਨਾਂ ਨੂੰ ਚੀਜ਼ ਵੱਲ ਤੋਰਿਆ ਨਹੀਂ ਜਾ ਰਿਹਾ। ਉਹ ਫੁੱਲ ਇਸ ਟਾਈਮ ਕ੍ਰਿਸਮਸ ਨੂੰ ਲੈ ਕੇ ਇੰਜੋਏ ਕਰ ਰਹੇ ਨੇ। ਤੇ ਇਸ ਚੀਜ਼ ਦੀ ਸਾਡੀ ਬੇਨਤੀ ਹੈ ਕਿ ਦਸਤਾਰ ਨਾਲ ਜੁੜੋ, ਸਿੱਖੀ ਨਾਲ ਜੁੜੋ। ਸਾਡੇ ਵੀਰ ਪੰਜਾਬ ਤੋਂ, ਬਾਹਰੋਂ ਹਰਿਆਣੇ ਤੋਂ, ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਦਸਤਾਰਾਂ ਦਾ ਸੇਵਾ ਸੰਭਾਲ ਰਹੇ ਆ। ਮੇਰਾ ਮਨ ਭਰ ਰਿਹਾ ਹੈ ਗੱਲ ਕਰਕੇ। ਤੋ ਸਾਨੂੰ ਸਮਝਣਾ ਚਾਹੀਦਾ ਚੀਜ਼ ਨੂੰ ਕਿ ਅਸੀਂ ਕਿੱਥੇ ਬੈਠੇ ਹਾਂ। ਅਸੀਂ ਆ ਕੇ ਫ੍ਰੀ ਸੇਵਾ ਕਰ ਰਹੇ ਹਾਂ, ਆਪਣੇ ਏਰੀਏ ਛੱਡ ਕੇ ਆਏ ਹੋਏ ਹਾਂ ਤੇ ਤੁਸੀਂ ਫ੍ਰੀ ਸੇਵਾ ਦਾ ਵੀ ਲਾਭ ਨਹੀਂ ਉਠਾ ਰਹੇ। ਇਸ ਚੀਜ਼ ਦਾ ਸਾਨੂੰ ਹਾਲੇ ਵੀ ਕਈ ਵਾਰੀ ਲੱਗਦਾ ਹੈ ਕਿ ਬਹੁਤ ਜੁੜ ਰਹੇ ਨੇ, ਪਰ ਫਿਰ ਕਿਤੇ ਨਾ ਕਿਤੇ ਇੱਕ ਕਮੀ ਹੈਗੀ ਆ ਕਿ ਉਹ ਅਸੀਂ ਸੁਧਾਰਨਾ ਚਾਹੁੰਦੇ ਹਾਂ ਕਿ ਸ਼ਾਇਦ ਹੋ ਜਾਵੇ ਕੋਈ ਕਵਰ। ਬਾਕੀ ਵੀਰ ਦੱਸਣਗੇ ਤੁਹਾਨੂੰ।
ਸਰ, ਇੱਕ ਤੁਹਾਡੇ ਤੋਂ ਚੀਜ਼ ਪੁੱਛਣਾ ਚਾਹੁੰਦੇ ਹਾਂ, ਜਿਵੇਂ ਸਰ ਹੋਰਾਂ ਨੇ ਦੱਸਿਆ ਕਿ ਬਹੁਤ ਸਾਰੇ ਬੱਚੇ ਜਿਹੜੇ ਇੱਥੇ ਆ ਕੇ ਪ੍ਰਣ ਕਰਦੇ ਹੈਗੇ, ਤੁਹਾਨੂੰ ਕੀ ਲੱਗਦਾ ਹੈਗਾ ਕਿ ਸਾਡੇ ਬੱਚੇ ਕਿਤੇ ਨਾ ਕਿਤੇ, ਹਨਾ, ਸਾਡੇ ਇਤਿਹਾਸ ਤੋਂ ਟੁੱਟ ਕਿਉਂ ਰਹੇ ਹੈਗੇ? ਜਿਵੇਂ ਸਰ ਹੋਰਾਂ ਨੇ ਜ਼ਿਕਰ ਕੀਤਾ, ਤੁਹਾਨੂੰ ਇਸ ਪਿੱਛੇ ਕਾਰਨ ਕੀ ਲੱਗਦੇ ਆ?
ਦੇਖੋ, ਗੱਲ ਇਹ ਹੈ ਜੀ ਕਿ 2013 ਤੋਂ ਪਹਿਲਾਂ ਜਦੋਂ ਅਸੀਂ ਇੱਥੇ ਆਉਂਦੇ ਹੁੰਦੇ ਸੀ ਨਾ, ਕਹਿ ਲਓ ਵੀ 2010, 2011, 2012, ਉਹ 4-5 ਸਾਲਾਂ ਦੇ ਵਿੱਚ ਅਸੀਂ ਜਦੋਂ ਵੀ ਇੱਥੇ ਆਉਣਾ ਤਾਂ ਅਸੀਂ ਮੋਸਟਲੀ ਦੇਖਣਾ ਕਿ ਵੀ ਲੰਗਰਾਂ ਦੇ ਬਾਹਰ ਅਨਾਉਂਸਮੈਂਟਾਂ ਹੋ ਰਹੀਆਂ, "ਆ ਜਾਓ ਮੇਰਾ ਵੀਰ, ਬਦਾਮਾਂ ਵਾਲੀ ਖੀਰ", ਠੀਕ ਹੈ ਜੀ। ਤੇ ਉਹਨਾਂ ਦੀਆਂ ਬੱਚਿਆਂ ਦੇ ਪੇਰੈਂਟਸ ਨੇ ਵੀ ਇਹ ਗੱਲ ਕਹਿਣੀ ਕਿ ਕਾਕਾ, ਉੱਥੇ ਅੱਜ ਪਨੀਰ ਦਾ ਲੰਗਰ ਲੱਗਿਆ, ਉੱਥੇ ਅੱਜ ਖੀਰ ਬਣੀ ਹੈ, ਉੱਥੇ ਜਲੇਬੀਆਂ ਬਣੀਆਂ ਨੇ। ਤੇ ਇਹ ਦੇਖ ਕੇ ਨਾ ਬੜਾ ਆਪਣੇ ਆਪ ਨੂੰ ਹੋਣਾ ਯਾਰ ਵੀ ਅਸੀਂ ਕਿਹੜੇ ਦਿਨ ਮਨਾ ਰਹੇ ਹਾਂ ਤੇ ਕਰ ਅਸੀਂ ਕੀ ਰਹੇ ਹਾਂ, ਕੀ ਅਸੀਂ ਥਿੰਕਿੰਗ ਲੈ ਕੇ ਚੱਲ ਰਹੇ ਹਾਂ, ਹਨਾ। ਤਾਂ ਇਹ ਅਸੀਂ ਨਹੀਂ ਕਹਿੰਦੇ ਵੀ ਇਹ ਮਹਾਰਾਜ ਦੀ ਕਿਰਪਾ ਹੋਈ ਹੈ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੇ ਜਿਹੜੇ ਆਪਣੇ ਵੀਰਾਂ ਨਾਲ ਅਸੀਂ ਰਲ ਮਿਲ ਕੇ 2013 ਚ ਪਲਾਨ ਕੀਤਾ ਕਿ ਆਪਾਂ ਵੀ ਯਾਰ ਕੁਛ ਇੱਦਾਂ ਨਾ ਕਰੀਏ ਕਿ ਕੁਛ ਅਲੱਗ ਤਰ੍ਹਾਂ ਦਾ ਲੰਗਰ ਲਾਇਆ ਜਾਵੇ, ਹਨਾ ਜੀ। ਤੇ ਗੱਲ ਇਹ ਹੈ ਵੀ ਅਸੀਂ ਨਹੀਂ ਕਹਿੰਦੇ ਵੀ ਸਾਰਾ ਕੁਝ ਅਸੀਂ ਕਰਦੇ ਹਾਂ, ਉਹ ਕਰਨ ਕਰਾਉਣ ਵਾਲਾ ਸਾਰਾ ਪਰਮਾਤਮਾ ਹੀ ਹੈ ਤੇ ਉਹੀ ਸਾਡੇ ਤੋਂ ਸੇਵਾ ਲਈ ਜਾ ਰਹੇ ਆ, ਹਨਾ। ਤੇ ਥਿੰਕਿੰਗ ਹੌਲੀ ਹੌਲੀ, ਹੌਲੀ ਹੌਲੀ, day by day, day by day, ਸਾਲ ਬਾਈ ਸਾਲ ਇਹ ਚੇਂਜ ਹੁੰਦੀ ਜਾ ਰਹੀ ਬੱਚਿਆਂ ਦੀ ਤੇ ਬੜੀ ਸਾਨੂੰ ਖੁਸ਼ੀ ਹੁੰਦੀ ਇਸ ਚੀਜ਼ ਦੀ ਕਿ ਚਲੋ ਕੁਛ ਨਾ ਕੁਛ ਤਾਂ ਰਿਜ਼ਲਟ ਅਸੀਂ ਕੱਢ ਹੀ ਰਹੇ ਹਾਂ ਵਿੱਚੋਂ। ਹਾਂਜੀ।
ਵਧੀਆ ਉਪਰਾਲਾ ਕਰ ਰਹੇ ਹੈਗੇ ਕਿ ਬੱਚਿਆਂ ਨੂੰ ਜਿਹੜਾ ਹੈਗਾ ਦਸਤਾਰ ਦੇ ਨਾਲ ਜੋੜ ਰਹੇ ਹੈਗੇ। ਜਿਵੇਂ ਸਰ ਹੋਰਾਂ ਨੇ ਦੱਸਿਆ ਸੀਗਾ ਕਿ ਵੱਖ-ਵੱਖ ਤਰ੍ਹਾਂ ਦੇ ਟ੍ਰੈਂਡ ਚੱਲਦੇ ਆ, ਹਨਾ, ਦਸਤਾਰ ਸਜਾਉਣ ਦੇ ਵੀ, ਤੇ ਤੁਹਾਡੇ ਕੋਲ ਆ ਕੇ ਇੱਥੇ ਬੱਚੇ ਕੋਈ ਡਿਮਾਂਡ ਕਰਦੇ ਕਿ ਸਾਡੀ ਇਹ ਵਾਲੀ ਦਸਤਾਰ ਸਜਾਓ ਜੀ?
ਬਿਲਕੁਲ, ਬਿਲਕੁਲ। ਦੇਖੋ, ਹਰ ਇੱਕ ਬੱਚੇ ਦਾ ਨਾ ਇੱਕ ਸ਼ੌਂਕ ਹੁੰਦਾ ਕਿਤੇ ਨਾ ਕਿਤੇ। ਜਦੋਂ ਬੱਚਾ ਕੋਈ ਨਵੀਂ ਚੀਜ਼ ਨਾਲ ਜੁੜਦਾ ਨਾ, ਬੱਚਾ ਕਹੂਗਾ ਮੇਰੇ ਜੀ ਪਟਿਆਲਾ ਸ਼ਾਹੀ ਬੰਨ੍ਹ ਦਿਓ, ਕੋਈ ਕਹੂਗਾ ਮੇਰੇ ਵੱਟਾਂ ਵਾਲੀ ਬੰਨ੍ਹ ਦਿਓ, ਕੋਈ ਕਹੂਗਾ ਮੇਰੇ ਪੇਚਾਂ ਵਾਲੀ, ਮਤਲਬ ਸੁਣ ਕੇ ਖੁਸ਼ੀ ਹੁੰਦੀ ਹੈ ਯਾਰ, ਘੱਟੋ ਘੱਟ ਚਲੋ ਚਾਅ ਤਾਂ ਆਇਆ ਨਾ ਮਨ ਦੇ ਵਿੱਚ, ਠੀਕ ਹੈ। ਜਦੋਂ ਚਾਅ ਆਊਗਾ ਤਾਂ ਆਪੇ ਫਿਰ ਚੇਂਜ ਵੀ ਆਊਗਾ। ਤਾਂ ਇਹ ਚੀਜ਼ ਹੈ ਜੀ, ਸਾਰਾ ਕੁਝ ਹੈ।
ਰਿਜ਼ਲਟ ਆਏ ਨੇ ਸਾਡੇ ਕੋਲੇ?
ਰਿਜ਼ਲਟ ਸਾਡੇ ਕੋਲ ਬਹੁਤ ਆਏ ਨੇ।
ਪਤਾ ਸਰ ਨੂੰ।
ਬਠਿੰਡਾ ਤੋਂ ਸਾਡੇ ਕੋਲ ਅੱਜ ਤੋਂ ਤਕਰੀਬਨ 4 ਕੁ ਸਾਲ ਪਹਿਲਾਂ ਇੱਕ ਦੋ ਵੀਰ ਆਏ ਸੀਗੇ। ਉਹਨਾਂ ਚੋਂ ਇੱਕ ਵੀਰ ਦਾ ਨਾਮ ਸੀ ਸੁਸ਼ੀਲ ਕੁਮਾਰ, ਤੇ ਉਹ ਦੋ ਤਿੰਨ ਵੀਰ ਸੀਗੇ ਜਿਹੜੇ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀਗੇ। ਚਲੋ ਦੇਖੋ, ਸਾਡਾ ਬੇਸਿਕਲੀ ਸਾਡਾ ਕੋਈ ਕੋਸ਼ਿਸ਼ ਇਹ ਨਹੀਂ ਹੁੰਦੀ ਕਿ ਅਸੀਂ ਕਿਸੇ ਦਾ ਧਰਮ ਚੇਂਜ ਕਰੀਏ ਜਾਂ ਕੁਛ, ਪਰ ਅਸੀਂ ਆਪਣਾ ਜੋ ਹੈਗਾ ਅਸੀਂ ਉਹ ਦਿਖਾਉਣਾ ਹੁੰਦਾ ਨਾ। ਤਾਂ ਉਹ ਜਦੋਂ ਆਏ ਤਾਂ ਬਹੁਤ ਪ੍ਰਭਾਵਿਤ ਹੋਏ। ਤਾਂ ਸਾਨੂੰ ਵਾਅਦਾ ਕਰਕੇ ਗਏ ਕਿ ਵੀਰ ਜੀ, ਅਸੀਂ ਅਗਲੇ ਸਾਲ ਜਦੋਂ ਅਸੀਂ ਆਵਾਂਗੇ ਨਾ, ਤਾਂ ਅਸੀਂ ਆਪਣੇ ਕੇਸ ਜਿਹੜੇ ਹੈਗੇ ਰੱਖ ਕੇ ਆਵਾਂਗੇ, ਸਰਦਾਰ ਬਣ ਕੇ ਆਵਾਂਗੇ। ਤੇ ਉਹ ਜਦੋਂ 2 ਕੁ ਸਾਲ ਬਾਅਦ ਦੁਬਾਰਾ ਮੈਨੂੰ ਮਿਲੇ ਤੇ ਮੈਂ ਇਦਾਂ ਹੀ ਇੱਥੇ ਬੈਠਾ ਹੋਇਆ ਸੀ ਤੇ ਉਹਨਾਂ ਆ ਕੇ ਮੈਨੂੰ ਆਪਣੀ ਫੋਟੋ ਦਿਖਾਈ ਤੇ ਕਹਿੰਦੇ, ਭਾਜੀ ਮੈਂ ਆਹ ਸੀਗਾ ਵੀ ਮੇਰੇ ਨਾਲ ਫੋਟੋ ਸੀਗੀ, ਮੈਂ ਪਛਾਣਿਆ ਨਹੀਂਗਾ। ਤੇ ਮੈਂ ਕਿਹਾ, ਹੁਣ ਤੁਹਾਡਾ ਨਾਮ ਕੀ? ਕਹਿੰਦਾ, ਮੇਰਾ ਨਾਮ ਹੁਣ ਸਰਦਾਰ ਸੁਸ਼ੀਲ ਸਿੰਘ ਹੈ ਕਹਿੰਦਾ। ਮੈਂ ਕਿਹਾ, ਕਿਆ ਬਾਤ ਹੈ ਯਾਰ। ਤਾਂ ਉਹਨੇ ਦੱਸਿਆ ਵੀ ਸ਼ੁਰੂ ਸ਼ੁਰੂ 'ਚ ਜਿਹੜਾ ਸਾਡੇ ਪਰਿਵਾਰ ਹੈ ਉਹ ਸਾਡੇ ਅਗੇਂਸਟ ਵੀ ਹੋਇਆ ਕਿ ਨਹੀਂ, ਬਟ ਕਹਿੰਦਾ ਹੁਣ ਉਹ ਵੀ ਸਾਨੂੰ ਆਬਜ਼ਰਵ ਕਰਨ ਲੱਗ ਗਏ ਇਸ ਚੀਜ਼ ਦੇ ਵਿੱਚ। ਤਾਂ ਇਹ ਬੜੀ ਖੁਸ਼ੀ ਵਾਲੀ ਗੱਲ ਹੈ। ਇਸ ਤੋਂ ਉੱਪਰ ਤਾਂ ਚਲੋ ਮਹਾਰਾਜ ਨੇ ਕੀ ਰੰਗ ਲਾਉਣੇ ਆ, ਬਾਕੀ ਹੌਲੀ ਹੌਲੀ ਹੋਰ ਜਿਵੇਂ ਜਿਵੇਂ ਮਹਾਰਾਜ ਸੇਵਾ ਲੈਂਦੇ ਜਾਣਗੇ ਅੱਗੇ ਅੱਗੇ ਤੇ ਰਿਜ਼ਲਟ ਵੀ ਨਿਕਲਦੇ ਜਾਣਗੇ, ਕਿਉਂਕਿ ਇਹ ਹੁੰਦਾ ਨਾ ਜਦੋਂ ਕੁਛ ਨਾ ਕੁਛ ਕਰਾਂਗੇ ਤਾਂ ਰਿਜ਼ਲਟ ਨਿਕਲਣਾ ਹੀ ਉਸ ਚੀਜ਼ ਦਾ ਨਾ।
ਪਰ ਉਹਨਾਂ ਨੇ ਇਕੱਲੀ ਦਸਤਾਰ ਨਾਲ ਕੇਸ ਨਹੀਂ ਰੱਖੇ, ਉਹਨਾਂ ਨੇ ਨਾਮ ਵੀ ਦੇਖੋ ਚੇਂਜ ਕਰ ਲਿਆ।
ਨਾਮ ਵੀ change ਕੀਤਾ।
ਕੋਈ ਧੱਕਾ ਨਹੀਂ, ਉਹਨਾਂ ਨੂੰ ਅੰਦਰੋਂ ਫੀਲਿੰਗ ਆਈ।
ਅਖਬਾਰ ਦੇ ਵਿੱਚ ਵੀ ਚੇਂਜ ਕਰਾਇਆ ਆਪਣਾ ਨਾਮ, ਸਾਰੇ ਡਾਕੂਮੈਂਟਸ ਦੇ ਵਿੱਚ ਹੀ ਚੇਂਜ ਕਰਾਤਾ, ਕਹਿੰਦੇ ਸੁਸ਼ੀਲ ਸਿੰਘ ਹੀ ਹੁਣ ਅਸੀਂ।
ਬਾਕੀ ਕਹਿੰਦੇ ਹੈਗੇ ਕਿ ਜਦੋਂ ਅਸੀਂ ਚੰਗਾ ਕੰਮ ਕਰਦੇ ਹੈਗੇ ਤਾਂ ਲੋਕ ਤੁਹਾਡੇ ਨਾਲ ਜੁੜਦੇ ਹੈਗੇ ਆ। ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਸ਼ੁਰੂਆਤ ਜਦੋਂ ਕੀਤੀ ਸੀ, ਹਨਾ, ਕੋਈ ਵੀ ਕੰਮ ਸ਼ੁਰੂਆਤ ਕਰਦੇ ਆ ਉਹਦੀ ਤਾਂ ਸੁਖਾਲਾ ਨਹੀਂ ਹੁੰਦਾ, ਕੋਈ ਨਾ ਕੋਈ ਜਿਹੜੇ ਮੁਸ਼ਕਲਾਂ ਆਉਂਦੀਆਂ ਨੇ। ਤੁਹਾਨੂੰ ਕੋਈ ਮੁਸ਼ਕਲਾਂ ਆਈਆਂ ਸੀ ਕਿ ਨਹੀਂ ਜਦੋਂ ਤੁਸੀਂ ਇਸ ਦੀ ਸ਼ੁਰੂਆਤ ਕੀਤੀ ਸੀ?
ਨਹੀਂ, ਦੇਖੋ, ਮੈਂ ਇਹ ਸਮਝਦਾ ਕਿ ਚੰਗੇ ਕੰਮ ਦੀ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਮੁਸ਼ਕਲਾਂ ਇੱਕ ਸਾਈਡ ਤੇ ਰੱਖ ਲਈਏ ਆਪਾਂ ਸਾਰੀਆਂ, ਹਨਾ। ਸਮ ਟਾਈਮ ਕੀ ਹੁੰਦਾ ਵੀ ਜਿਹੜੀ ਆਪਾਂ ਇੱਕ ਕਹਿ ਲਓ ਵੀ ਜਿਹੜੀ ਅੜਚਨ ਹੁੰਦੀ ਹੈ ਨਾ, ਉਹਨੂੰ ਆਪਾਂ ਇੰਗਲਿਸ਼ ਕਹਿੰਦੇ ਆ ਓਬਸਟੈਕਲ। ਤਾਂ ਇੱਕ ਇੰਗਲਿਸ਼ ਦੀ ਕਹਾਵਤ ਹੈ, "Obstacle is an opportunity", ਹਨਾ। ਤਾਂ ਜੇ ਅਸੀਂ ਓਪਰਚੁਨਿਟੀ ਸਮਝ ਕੇ ਕਰਾਂਗੇ ਤਾਂ ਉਹ ਸਾਡੇ ਲਈ ਓਬਸਟੈਕਲ ਰਹਿਣੀ ਨਹੀਂ ਗੀ ਉਹ। ਤਾਂ ਬਾਕੀ ਰਹਿੰਦੀ ਗੱਲ ਵੀ ਵੀਰਾਂ ਦਾ ਬੜਾ ਸਾਥ ਰਿਹਾ ਸਾਡੇ ਨਾਲ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਸਿੱਖ ਯੂਨੀਵਰਸਿਟੀ ਸਾਡਾ ਬੜਾ ਸਾਥ ਰਿਹਾ, ਇਹਨਾਂ ਸਾਡਾ ਪੂਰਾ ਸਾਥ ਦਿੱਤਾ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਹੁਣ ਖੜਦੇ ਰਹੇ ਨੇ ਤੇ ਖੜਦੇ ਰਹਿਣਗੇ। ਤੇ ਇਹ ਮੁਸ਼ਕਲਾਂ ਦਾ ਕੋਈ ਚੱਕਰ ਹੀ ਨਹੀਂਗਾ, ਕੋਈ ਪਰਵਾਹ ਹੀ ਨਹੀਂ ਕਿਸੇ ਚੀਜ਼ ਦੀ ਹੈਗੀ।
ਸਾਨੂੰ ਮੁਸ਼ਕਿਲ ਆਉਣ ਹੀ ਨਹੀਂ ਦਿੱਤੀ ਗੁਰੂ ਸਾਹਿਬ ਨੇ, ਕਿਉਂਕਿ ਬਹੁਤ ਵਧੀਆ ਗੁਰੂ ਸਾਹਿਬ ਨੇ ਸੇਵਾ ਬਖਸ਼ੀ ਹੈ। ਦਸਤਾਰ ਸਭ ਤੋਂ ਮੇਨ ਹੈ ਨਾ, ਦਸਤਾਰ ਸਾਬਤ ਸੂਰਤ, ਦਸਤਾਰ ਸਿਰਾ, ਇਹੀ ਦੋ ਚੀਜ਼ਾਂ ਚਾਹੀਦੀਆਂ, ਸਾਬਤ ਸੂਰਤ ਹੋਵੇ ਤੇ ਸੋਹਣੀ ਦਸਤਾਰ ਹੋਵੇ। ਤੇ ਸਾਡੇ ਜਿਹੜੇ ਵੀਰ ਨੇ, ਨਵੀਂ ਪਨੀਰੀ ਹੈ, ਦਸਤਾਰ ਨਾਲ ਜੁੜੋ, ਸਿੱਖੀ ਨਾਲ ਜੁੜੋ। ਤੁਹਾਨੂੰ ਕੋਈ ਚੀਜ਼ ਦੀ ਨਹੀਂ ਨੌਲੇਜ ਹੈ, ਤੁਸੀਂ ਪੁੱਛੋ। ਜਗ੍ਹਾ ਜਗ੍ਹਾ ਤੇ ਪਗੜੀ ਸੈਂਟਰ ਖੁੱਲੇ ਹੋਏ ਨੇ। ਕਿਸੇ ਚੀਜ਼ ਦੀ ਨੌਲੇਜ ਹੈ, ਕਿਸੇ ਚੀਜ਼ ਦੀ ਚਾਹੀਦੀ ਹੈ ਕੁਝ ਵੀ, ਪਲੀਜ਼ ਕੰਟੈਕਟ ਕਰ ਸਕਦੇ ਹੋ ਸਾਨੂੰ ਤੁਸੀਂ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਵਾਕਈ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹੜਾ ਬੱਚਿਆਂ ਨੂੰ ਜਿਹੜਾ ਦਸਤਾਰ ਦੇ ਨਾਲ ਜੋੜ ਰਹੇ ਹੈਗੇ ਆ, ਇੱਥੇ ਦਸਤਾਰ ਦਾ ਲੰਗਰ ਲਗਾਉਂਦੇ ਆ। ਜੇ ਅਸੀਂ ਵੱਖਰੇ ਤਰੀਕੇ ਦੇ ਉਪਰਾਲੇ ਕਰਾਂਗੇ ਤਾਂ ਸਾਡੇ ਨੌਜਵਾਨਾਂ ਤੱਕ ਸਾਡਾ ਇਤਿਹਾਸ ਤੇ ਵਿਰਸਾ ਪਹੁੰਚੇਗਾ। ਜਿਵੇਂ ਸਰ ਉਹਨਾਂ ਨੇ ਦੱਸਿਆ ਹੈਗਾ ਕਿ 2013 ਤੋਂ ਲਗਾਤਾਰ ਜਿਹੜਾ ਦਸਤਾਰਾਂ ਦਾ ਲੰਗਰ ਲਗਾ ਰਹੇ ਆ। ਇਸ ਤਰ੍ਹਾਂ ਦੇ ਲੰਗਰਾਂ ਦੇ ਵਿੱਚ ਸਾਨੂੰ ਸ਼ਮੂਲੀਅਤ ਕਰਨੀ ਚਾਹੀਦੀ ਹੈ ਤੇ ਇਹਨਾਂ ਦੀ ਵੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ।
ਇਹ ਦੋਵੇਂ ਭਰਾ ਨੇ ਸਾਡੇ, ਇਹ ਕਹਿੰਦੇ ਵੀ ਅਸੀਂ ਅੱਜ ਤੋਂ ਬਾਅਦ ਆਪਣਾ ਕੇਸ ਕਤਲ ਨਹੀਂ ਕਰਾਂਗੇ, ਅਸੀਂ ਪੂਰੇ ਸਿੱਖ ਸਰਦਾਰ ਬਣ ਕੇ ਆਵਾਂਗੇ। ਤੇ ਇੱਕ ਜੈਕਾਰਾ ਵੀਰਾਂ ਵੱਲੋਂ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਨੂੰ ਭਾਵੇ।
ਵਧੀਆ ਵੀਰੇ, ਬਹੁਤ ਸ਼ਾਬਾਸ਼।